ਸਭ ਤੋਂ ਪਹਿਲਾਂ ਤਾਂ ਇਹੀ ਸੁਣ ਕੇ ਬੜਾ ਵਧੀਆ ਲੱਗਾ ਕਿ ਦੋਨੋਂ ਭਰਾ ਹੈ ਤੇ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਮੋਟਰਸਾਈਕਲ ਤਿਆਰ ਕਰ ਦਿੱਤਾ ਗਿਆ। ਸੌ ਤੋਂ ਇੱਕ ਸੌ ਦਸ ਸੀਸੀ ਦਾ ਇਹ ਮੋਟਰਸਾਈਕਲ ਹੈ, ਯੂਨੀਵਰਸਲ ਇੰਜਨ ਹੈ, ਵੱਖ-ਵੱਖ ਜਗ੍ਹਾਵਾਂ ਤੋਂ ਇੰਜਨ ਲੱਭਿਆ, ਪਾਰਟਸ ਲੱਭੇ ਤੇ ਫਿਰ ਇਹ ਤਿਆਰ ਕੀਤਾ ਗਿਆ। ਹਾਲਾਂਕਿ ਜੇਕਰ ਤੁਹਾਨੂੰ ਦਿਖਾਈਏ ਤਾਂ ਲਗਜ਼ਰੀ ਜਿਹੜੇ ਮੋਟਰਸਾਈਕਲ ਹੁੰਦੇ ਆ, ਉਹ ਕਿਤੇ ਨਾ ਕਿਤੇ ਸਾਨੂੰ ਵੱਖਰੀ ਲੁੱਕ ਇਸ ਕਰਕੇ ਦਿੰਦੇ ਆ ਕਿਉਂਕਿ ਉਹਦੀ ਜਿਹੜੀ ਚਾਬੀ ਹੁੰਦੀ ਹੈ ਉਹ ਸਾਈਡ ਤੇ ਲੱਗੀ ਹੁੰਦੀ ਹੈ। ਸੋ ਕਿ ਲਗਜ਼ਰੀ ਮੋਟਰਸਾਈਕਲ ਵਾਂਗੂ, ਸੁਪਰ ਬਾਈਕਸ ਵਾਂਗੂ ਚਾਬੀ ਵੀ ਜਿਹੜੀ ਇਹਦੀ ਸਾਈਡ ਤੇ ਲਾਈ ਹੋਈ ਹੈ। ਸੋ ਟਾਇਰਾਂ ਦੀ ਗੱਲ ਕਰ ਲਈਏ, ਟਾਇਰ ਬੜੇ ਵੱਖਰੇ ਨੇ। ਕਿਵੇਂ ਖਿਆਲ ਆਇਆ ਕਿ ਇਹ ਚੀਜ਼ ਸ਼ੁਰੂ ਕਰਨੀ ਚਾਹੀਦੀ ਹੈ? ਕਿੱਥੋਂ ਪਲੈਨਿੰਗ ਸ਼ੁਰੂ ਹੁੰਦੀ ਹੈ ਤੇ ਕਿੱਥੇ ਜਾ ਕੇ ਮੁੱਕਦੀ ਹੈ ਜੀ?
ਜੀ ਜਿਵੇਂ ਨੈੱਟ 'ਤੇ ਆਪਾਂ ਮੋਟਰਸਾਈਕਲ ਦੇਖਦੇ ਹਾਂ ਕਾਫੀ ਤਰ੍ਹਾਂ ਦੇ, ਅਤੇ ਇਹਨੂੰ ਡਰਟ ਬਾਈਕ ਕਹਿੰਦੇ ਆ, ਅਤੇ ਡਰਟ ਬਾਈਕ ਮੈਨੂੰ ਵਧੀਆ ਲੱਗਦੇ ਵੇਖਣ 'ਚ ਵੀ, ਬਾਹਰਲੇ ਦੇਸ਼ 'ਚ ਚਲਾਉਂਦੇ ਨਾ ਲੋਕ, ਅਤੇ ਫਿਰ ਉਸ ਤੋਂ ਥੋੜ੍ਹਾ ਆਈਡੀਆ ਆਇਆ ਬਣਾਉਣ ਦਾ ਥੋੜ੍ਹਾ।
ਹੂੰ ਹੂੰ
ਲੁੱਕ ਇੱਕ ਤਾਂ ਆਪਣੀ ਲੁੱਕ ਤੇ ਚਲੋ ਇਹਦੀ ਹੈਗੀ ਆ ਵੱਖਰੀ ਵੱਖਰੀ, ਇਹਦਾ ਨਾ ਨਾਮ ਵੱਖਰਾ ਜਿਹਾ ਬਣਾਉਣਾ ਸੀ। ਹੁਣ ਆਪਾਂ ਸਪਲੈਂਡਰ ਇੱਦਾਂ ਪਲਸਰ ਵਗੈਰਾ ਆਪਾਂ ਨੋਰਮਲ ਦੇਖੀਦੇ ਆ, ਸੁਣੀਦੇ ਆ, ਕਾਵਾਸਾਕੀ ਇੱਦਾਂ ਇੱਦਾਂ, ਮੋਨਸਟਰ ਥੋੜ੍ਹਾ ਡਿਫਰੈਂਟ ਲੁੱਕ ਆ ਜਾਂਦਾ, ਥੋੜ੍ਹਾ ਹੋਰਰ ਲੁੱਕ ਜਿਹਨੂੰ ਕਹਿੰਦਾ, ਥੋੜ੍ਹਾ ਗੈਂਗਸਟਰ ਲੁੱਕ ਜਿਹਾ।
ਲੱਭ ਹੀ ਜਾਂਦਾ ਕਿ ਵੀ ਜਿਹੜੇ ਆ ਬਟਨਸ ਵਗੈਰਾ ਦੂਜੇ ਮੋਟਰਸਾਈਕਲ ਨੂੰ ਲੱਗਦੇ, ਲਾਈਟਸ ਵਗੈਰਾ, ਇੰਡੀਕੇਟਰ ਜਾਂ ਸ਼ੋਕਰ ਵਗੈਰਾ ਦੂਜੇ ਮੋਟਰਸਾਈਕਲ ਨੂੰ ਲੱਗਦੇ ਆ, ਅਤੇ ਉਹੀ ਪਾਰਟ ਥੋੜ੍ਹੇ ਸੇਮ ਜਿਹੇ ਆ।
ਹੂੰ ਅੱਛਾ
ਡਿਸਕ ਬ੍ਰੇਕ ਥੋੜ੍ਹਾ ਬਹੁਤਾ ਹੁੰਦਾ ਹੈ।
ਅੱਛਾ, ਡਿਸਕ ਬ੍ਰੇਕਾਂ ਵੀ ਲੱਗੀਆਂ ਹੋਈਆਂ।
ਹਾਂਜੀ, ਡਿਸਕ ਲੱਗੀ ਹੈ
ਉਹ ਦੇਖ ਸਕਦੇ ਹੋ ਤੁਸੀਂ ਕਿ ਇਸ ਮੋਟਰਸਾਈਕਲ ਦੇ ਵਿੱਚ ਡਿਸਕ ਬ੍ਰੇਕ। ਅੱਛਾ, ਅੱਸੀ ਸੌ ਤੋਂ ਇੱਕ ਸੌ ਦਸ ਸੀਸੀ ਦਾ ਤੁਸੀਂ ਇਹਨੂੰ ਬਣਾ ਦਿੱਤਾ। ਲੋਕਾਂ ਨੇ ਕਿਹਾ ਨਹੀਂ ਕਿ ਇੰਨੇ ਦਾ ਤੁਸੀਂ ਨਵਾਂ ਸਪਲੈਂਡਰ ਲੈ ਲੈਂਦੇ ਜੀ?
ਜੀ। ਲੋਕਾਂ ਦਾ ਤਾਂ ਕੰਮ ਹੈ ਕਹਿਣਾ ਕੁਛ, ਕਦੀ ਕੁਛ ਕਹਿੰਦੇ ਨੇ, ਉਹ ਦੂਜਿਆਂ ਨਹੀਂ ਵੇਖਦੇ, ਜਿਹੜੇ ਕਈ ਮੁੰਡੇ ਨਸ਼ੇ ਵੀ ਕਰਦੇ ਨੇ, ਉਹਨਾਂ ਬਾਰੇ ਤਾਂ ਕੋਈ ਕਹਿੰਦੇ ਨਹੀਂ ਆ, ਅਤੇ ਆਹ ਚੰਗੇ ਰਾਹ ਹੀ ਪਏ ਆਪਾਂ।
ਹਾਂ ਹਾਂ, ਕੀ ਬਾਤ।
ਡਾਊਨ ਬਾਈਕ ਆ, ਇਸ ਕਰਕੇ ਜਿਵੇਂ ਆਪਾਂ ਸਲੈਂਸਰ ਇੱਥੇ ਲਗਾਉਂਦੇ ਅਤੇ ਆਪਣਾ ਜਦੋਂ ਪਾਣੀ 'ਚ ਕੱਢਣਾ ਸੀ, ਉਹ ਸਲੈਂਸਰ 'ਚ ਮਿੰਟੋ ਮਿੰਟ ਪਾਣੀ ਜਾਣਾ ਸੀ। ਜਿਵੇਂ ਸਪਲੈਂਡਰ ਵਗੈਰਾ ਤੁਸੀਂ ਦੇਖਿਆ ਹੋਊਗਾ, ਸਲੈਂਸਰ ਥੋੜ੍ਹਾ ਇੱਥੇ ਕੁ ਹੁੰਦਾ ਉਹਦਾ, ਇਹਦਾ ਇਸ ਕਰਕੇ ਲਾਇਆ, ਇੱਕ ਤਾਂ ਪਾਣੀ ਨਾ ਇਹਦੇ ਵਿੱਚ ਜਾਵੇ ਅਤੇ ਬਾਕੀ ਥੋੜ੍ਹਾ ਆਪਾਂ ਜਿਵੇਂ ਆਪਾਂ ਬੈਠਣਾ, ਕਿਸੇ ਨੇ ਬੈਠਣਾ, ਪੈਰ ਪੂਰ ਲਾ ਕੇ ਸੜੇ ਨਾ ਆਪਣਾ ਪੈਰ ਵੀ।
ਹਾਂਜੀ
ਏ ਆਈ ਆ ਗਿਆ, ਸਾਡਾ ਤਾਂ ਫਿਊਚਰ ਹੀ ਹੈ ਨਹੀਂ, ਸਾਡੀ ਨੌਕਰੀਆਂ ਖਾ ਲਈਆਂ ਏ ਆਈ ਨੇ।
ਸਰ, ਜਿਹੜਾ ਹੱਥੀਂ ਕੰਮ ਆ ਉਹਦਾ ਕੀ, ਉਹ ਤੇ ਕਿਤੇ ਕਿਉਂ ਉਹ ਥੋੜ੍ਹੀ ਲੈ ਲੂਗਾ ਰੋਬੋਟਸ। ਹੱਥੀਂ ਕੰਮ ਤੇ ਹੱਥੀਂ ਰਹਿਣਾ ਵਾ।
ਰੋਬੋਟਸ ਦੀ ਰੋਬੋਟਸ ਇਹ ਜਿਹੜੇ ਹੱਥੀਂ ਕੰਮਾਂ ਦੀ ਰੀਸ ਨਹੀਂ ਕਰ ਸਕਦੇ, ਹਨਾ?
ਨਹੀਂ ਕਰ ਸਕਦੇ ਸਰ।
ਕੀ ਬਾਤ ਹੈ। ਅੱਛਾ, ਟੈਂਕੀ ਕਿੰਨੇ ਲੀਟਰ ਦੀ ਹੈ ਇਹਦੀ?
ਟੈਂਕੀ ਤਿੰਨ ਤੋਂ ਚਾਰ ਲੀਟਰ ਦੀ।
ਤਿੰਨ ਤੋਂ ਚਾਰ ਲੀਟਰ ਦੀ ਟੈਂਕੀ ਹੈ।
ਹਾਂਜੀ
ਮੌਨਸਟਰ ਤੁਸੀਂ ਨਾਮ ਰੱਖਿਆ, ਯੂਨੀਵਰਸਲ ਇੰਜਨ ਹੈ। ਫਿਲਮਾਂ ਦੇ ਵਿੱਚ ਬੰਬੂ ਕਾਰਡ ਦੇਖਿਆ ਹੋਣਾ, ਪਰ ਤੁਹਾਨੂੰ ਇੱਕ ਅਸਲ ਜ਼ਿੰਦਗੀ ਦੇ ਵਿੱਚ ਬੰਬੂ ਕਾਰਡ ਦਿਖਾ ਦਈਏ, ਕਿਉਂਕਿ ਫਿਲਮਾਂ ਵਾਲਿਆਂ ਦਾ ਤਾਂ ਬਜਟ ਵੀ ਬਥੇਰਾ ਹੁੰਦਾ, ਜਿੰਨਾ ਪੈਸਾ ਕੋ ਉਹਨਾਂ ਲਗਾ ਕੇ ਬੰਬੂ ਕਾਰਡ ਤਿਆਰ ਕਰ ਦੇਣਗੇ, ਬਾਅਦ ਚ ਫਿਰ ਕੂੜੇ ਦੇ ਭਾਅ।
ਹਾਂਜੀ।
ਪਰ ਇਹ ਵਿਕੇਗਾ ਸ਼ਾਇਦ, ਜੇਕਰ ਇਸ ਤਰੀਕੇ ਨੌਜਵਾਨ ਲੱਗੇ ਰਹੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਕੰਪਨੀ ਵੀ ਖੜੀ ਕਰਕੇ ਬੈਠੇ ਹੋਣਗੇ। ਤੇ ਅਸੀਂ ਚਾਹੁੰਦੇ ਹਾਂ ਕਿ ਨੌਜਵਾਨ ਪੀੜ੍ਹੀ ਇਸ ਚੀਜ਼ਾਂ ਵੱਲ ਆਉਣ ਅੱਗੇ ਤੇ ਚੰਗੇ ਪਾਸੇ ਲੱਗਣ। ਸਤਿ ਸ਼੍ਰੀ ਅਕਾਲ, Surkhab Tv ਦੇ ਨਾਲ ਜੁੜੇ ਹੋ, ਮੈਂ ਦਮਨਦੀਪ ਸਿੰਘ। ਦੋਸਤੋ, ਜੇ ਮੈਂ ਆਖਾਂ ਤਾਂ ਅੱਜ ਪੰਜਾਬ ਨੂੰ ਨਸ਼ੇ ਦੀ ਪੀੜ੍ਹੀ ਕਹਿ ਕੇ ਪਹਿਚਾਨਿਆ ਜਾਂਦਾ, ਪਰ ਅਠਾਰਾਂ ਸਾਲ ਦੇ ਨੌਜਵਾਨਾਂ ਨਾਲ ਮਿਲਾਵਾਂਗੇ ਜਿਨ੍ਹਾਂ ਨੇ ਘਰ ਬੈਠਿਆ ਇਹ ਮੀਨਾਕਾਰੀ ਦੇ ਨਾਲ ਮੋਟਰਸਾਈਕਲ ਤਿਆਰ ਕਰ ਦਿੱਤਾ।
ਇਸ ਮੋਟਰਸਾਈਕਲ ਦੇ ਵਿੱਚ ਖਾਸ ਕੀ ਹੈ, ਉਹ ਤਾਂ ਬਾਅਦ ਦੇ ਵਿੱਚ ਦੱਸਾਂਗੇ, ਕਿਉਂਕਿ ਸਭ ਤੋਂ ਪਹਿਲਾਂ ਤਾਂ ਇਹੀ ਸੁਣ ਕੇ ਬੜਾ ਵਧੀਆ ਲੱਗਾ ਕਿ ਦੋਨੋਂ ਭਰਾ ਹੈ ਤੇ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਮੋਟਰਸਾਈਕਲ ਤਿਆਰ ਕਰ ਦਿੱਤਾ ਗਿਆ। ਸੌ ਤੋਂ ਇੱਕ ਸੌ ਦਸ ਸੀਸੀ ਦਾ ਇਹ ਮੋਟਰਸਾਈਕਲ ਹੈ, ਯੂਨੀਵਰਸਲ ਇੰਜਨ ਹੈ, ਵੱਖ-ਵੱਖ ਜਗ੍ਹਾਵਾਂ ਤੋਂ ਇੰਜਨ ਲੱਭਿਆ, ਪਾਰਟਸ ਲੱਭੇ ਤੇ ਫਿਰ ਇਹ ਤਿਆਰ ਕੀਤਾ ਗਿਆ। ਹਾਲਾਂਕਿ ਜੇਕਰ ਤੁਹਾਨੂੰ ਦਿਖਾਈਏ ਤਾਂ ਲਗਜ਼ਰੀ ਜਿਹੜੇ ਮੋਟਰਸਾਈਕਲ ਹੁੰਦੇ ਆ, ਉਹ ਕਿਤੇ ਨਾ ਕਿਤੇ ਸਾਨੂੰ ਵੱਖਰੀ ਲੁੱਕ ਇਸ ਕਰਕੇ ਦਿੰਦੇ ਆ ਕਿਉਂਕਿ ਉਹਦੀ ਜਿਹੜੀ ਚਾਬੀ ਹੁੰਦੀ ਹੈ, ਉਹ ਸਾਈਡ ਤੇ ਲੱਗੀ ਹੁੰਦੀ ਹੈ। ਸੋ ਇੱਕ ਤਾਂ ਇਹ ਸਹਿਯੋਗੀ ਨੂੰ ਕਹੂੰਗਾ ਤਸਵੀਰਾਂ ਦਿਖਾਣ ਕਿ ਲਗਜ਼ਰੀ ਮੋਟਰਸਾਈਕਲ ਵਾਂਗੂ, ਸੁਪਰ ਬਾਈਕਸ ਵਾਂਗੂ ਚਾਬੀ ਵੀ ਜਿਹੜੀ ਇਹਦੀ ਸਾਈਡ ਤੇ ਲਾਈ ਹੋਈ ਹੈ। ਸੋ ਟਾਇਰਾਂ ਦੀ ਗੱਲ ਕਰ ਲਈਏ, ਟਾਇਰ ਬੜੇ ਵੱਖਰੇ ਨੇ। ਗੱਲਬਾਤ ਕਰਦੇ ਆ ਦੋਨਾਂ ਨਾਲ। ਸਤਿ ਸ਼੍ਰੀ ਅਕਾਲ ਵੀਰੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਿਸ਼ੂ ਹੈ ਜੀ।
ਕੀ ਨਾਮ ਹੈ ਜੀ ਤੁਹਾਡਾ?
ਮਾਨਵ ਸ਼ਰਮਾ ਜੀ।
ਕਿਵੇਂ ਖਿਆਲ ਆਇਆ ਕਿ ਇਹ ਚੀਜ਼ ਸ਼ੁਰੂ ਕਰਨੀ ਚਾਹੀਦੀ ਹੈ? ਕਿੱਥੋਂ ਪਲੈਨਿੰਗ ਸ਼ੁਰੂ ਹੁੰਦੀ ਹੈ ਤੇ ਕਿੱਥੇ ਜਾ ਕੇ ਮੁੱਕਦੀ ਹੈ ਜੀ?
ਜੀ ਜਿਵੇਂ ਨੈਟ 'ਤੇ ਆਪਾਂ ਮੋਟਰਸਾਈਕਲ ਦੇਖਦੇ ਹਾਂ ਕਾਫੀ ਤਰ੍ਹਾਂ ਦੇ, ਅਤੇ ਇਹਨੂੰ ਡਰਟ ਬਾਈਕ ਕਹਿੰਦੇ ਆ, ਅਤੇ ਡਰਟ ਬਾਈਕ ਮੈਨੂੰ ਵਧੀਆ ਲੱਗਦੇ ਵੇਖਣ 'ਚ ਵੀ, ਬਾਹਰਲੇ ਦੇਸ਼ ਚਲਾਉਂਦੇ ਨਾ ਲੋਕੀ, ਅਤੇ ਫਿਰ ਉਸ ਤੋਂ ਥੋੜ੍ਹਾ ਆਈਡੀਆ ਆਇਆ ਬਣਾਉਣ ਦਾ ਥੋੜ੍ਹਾ ਕੁਛ।
ਹੂੰ ਹੂੰ ਡਰਟ ਬਾਈਕ ਨੂੰ ਐਕਸਪਲੇਨ ਕਰੋ, ਜਿਵੇਂ ਸਟੰਟ ਬਾਈਕ ਕਹਿ ਸਕਦੇ ਹਾਂ ਅਸੀਂ ਉਸ ਚੀਜ਼ ਨੂੰ, ਹਨਾ?
ਹਾਂ, ਸਟੰਟ ਬਾਈਕ, ਹਾਂਜੀ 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 ਹਾਂਜੀ, ਸਟੰਟ
ਸੋ ਆਮ ਭਾਸ਼ਾ ਦੇ ਵਿੱਚ ਅਸੀਂ ਸਟੰਟ ਬਾਈਕ ਕਹਿ ਸਕਦੇ
ਪਰ ਸਟੰਟ ਨਹੀਂ ਕਰੀਦੇ ਆਪਾਂ,
ਬਾਈਕ ਕਹਿ ਸਕਦੇ।
ਹਾਂਜੀ।
ਪਰ ਸਟੰਟ ਨਹੀਂ ਕਰੀਦੇ
ਚਲੋ ਚੰਗੀ ਗੱਲ ਹੈ, ਅਸੀਂ ਅਕਸਰ ਦੇਖਦੇ ਹਾਂ ਜਦ ਨੌਜਵਾਨ ਪੀੜ੍ਹੀ ਇਸ ਕੰਮ ਵੱਲ ਪੈਂਦੀ ਹੈ, ਤਿਆਰ ਕਰਕੇ ਸਟੰਟ ਕਰਦੀ ਹੈ, ਪਰ ਇਹਨਾਂ ਨੇ ਇਹ ਕਿਹਾ ਸਟੰਟ ਬਾਈਕ ਹੈ ਪਰ ਅਸੀਂ ਸਟੰਟ ਨਹੀਂ ਕਰਦੇ। ਸੋ ਬੜੀ ਵਧੀਆ ਗੱਲ ਹੈ।
ਹਾਂਜੀ
ਅੱਛਾ, ਮੌਨਸਟਰ ਨਾਮ ਰੱਖਿਆ ਤੁਸੀਂ ਇਹਦਾ, ਕੀ ਸੋਚ ਕੇ ਮੌਨਸਟਰ ਨਾਮ ਰੱਖਿਆ ਜੀ ਇਹਦਾ?
ਹਾਂਜੀ।
ਭਾਜੀ।
ਹੁਣ
ਕੋਈ ਇਹਨਾਂ ਦਾ ਲੁੱਕ ਇੱਕ ਤਾਂ ਆਪਣੀ ਲੁੱਕ ਤੇ ਚਲੋ ਇਹਦੀ ਹੈਗੀ ਆ ਵੱਖਰੀ ਵੱਖਰੀ, ਇਹਦਾ ਨਾ ਨਾਮ ਵੱਖਰਾ ਜਿਹਾ ਬਣਾਉਣਾ ਸੀ। ਹੁਣ ਆਪਾਂ ਸਪਲੈਂਡਰ ਇੱਦਾਂ ਪਲਸਰ ਵਗੈਰਾ ਆਪਾਂ ਨੋਰਮਲ ਦੇਖੀਦੇ ਆ, ਸੁਣੀਦੇ ਆ, ਕਾਵਾਸਾਕੀ ਇੱਦਾਂ ਇੱਦਾਂ, ਮੋਨਸਟਰ ਥੋੜ੍ਹਾ ਡਿਫਰੈਂਟ ਲੁੱਕ ਆ ਜਾਂਦਾ, ਥੋੜ੍ਹਾ ਹੋਰਰ ਲੁੱਕ ਜਿਹਨੂੰ ਕਹਿੰਦਾ, ਥੋੜ੍ਹਾ ਗੈਂਗਸਟਰ ਲੁੱਕ ਜਿਹਾ।
ਗੈਂਗਸਟਰ ਲੁੱਕ, ਮਤਲਬ ਕਹਿ ਸਕਦੇ ਹੁਣ ਬਾਕੀ ਕੰਪਨੀਆਂ ਦਾ ਤੋੜ ਲੱਭੋਗੇ ਤੁਸੀਂ।
ਹਾਂਜੀ।
ਹਾਂਜੀ ਹਾਂਜੀ ਸਰ, ਜਿੱਦਾਂ ਆਪਣਾ ਹੋ ਸਕੇ। ਬਾਕੀ
ਅੱਛਾ, ਮੈਨੂੰ ਦੱਸੋ ਫਿਰ ਤਿਆਰ ਕਿਵੇਂ ਕੀਤਾ, ਕਿੱਥੋਂ ਕਿੱਥੋਂ ਚੀਜ਼ਾਂ ਲੱਭੀਆਂ, ਕੀ ਕੀ ਲੱਗਾ ਹੋਇਆ ਇਹਦੇ ਵਿੱਚ ਜੀ?
ਤਿਆਰ ਸਰ ਜਿਵੇਂ ਆਪਾਂ ਆਪਣਾ ਬਾਈਕ ਆਪਣਾ ਹੈਡ ਜਿਹੜਾ ਹੈਗਾ ਇਹਦਾ ਯੂਨੀਵਰਸਲ ਹੈਗਾ ਵਾ, ਬਾਕੀ ਬੋਡੀ ਵਗੈਰਾ ਆਪਾਂ ਹੁਣ ਇਕੱਲੇ ਇਕੱਲੇ ਸਪੇਅਰ ਪਾਰਟ ਵਗੈਰਾ ਲੱਭੇ ਆ, ਥੋੜ੍ਹਾ ਫਾਈਨੈਂਸ਼ੀਅਲ ਇਸ਼ੂ ਆਪਾਂ ਲਾਇਆ ਜ਼ੋਰ ਹੈ ਨਾ, ਅਤੇ ਵੱਖਰੇ ਵੱਖਰੇ ਡਿਫਰੈਂਟ ਜਗ੍ਹਾ ਤੋਂ ਆਪਾਂ ਲੈ ਕੇ ਆਏ ਸਮਾਨ, ਕੋਈ ਲੁਧਿਆਣਿਓਂ, ਕੋਈ ਜਲੰਧਰੋਂ, ਕਿਤੇ ਕੋਈ
ਹੂੰ
ਹਾਂ,
ਆਪਣਾ ਵੱਖਰਾ ਵੱਖਰਾ ਸਮਾਨ, ਵਾਇਰਿੰਗ ਵਗੈਰਾ ਵੀ
ਵਾਇਰਿੰਗ ਆਪੇ ਕੀਤੀ ਸਾਰੀ, ਬਟਨਸ ਵਗੈਰਾ ਲਾਈਟਾਂ ਦੇ।
ਹੂੰ ਅੱਛਾ, ਕੋਈ ਦਿੱਕਤ ਆਈ ਫਿਰ ਸਮਾਨ ਲੱਭਣ ਦੇ ਵਿੱਚ? ਕਈ ਵਾਰ ਹੁੰਦਾ ਲੱਭਦਾ ਨਹੀਂ ਸਮਾਨ।
ਸਮਾਨ ਥੋੜ੍ਹੀ ਬਹੁਤੀ ਲੱਭ ਹੀ ਜਾਂਦਾ, ਕਿ ਵੀ ਜਿਹੜੇ ਆ ਬਟਨਸ ਵਗੈਰਾ ਦੂਜੇ ਮੋਟਰਸਾਈਕਲ ਨੂੰ ਲੱਗਦੇ, ਲਾਈਟਸ ਵਗੈਰਾ,
ਥੋੜ੍ਹੀ ਬਹੁਤੀ ਤਾਂ ਤੁਹਾਨੂੰ ਪਤਾ ਫਿਰ ਆਉਂਦੀ ਹੁੰਦੀ ਆ।
ਹੂੰ
ਇੰਡੀਕੇਟਰ ਜਾਂ ਸ਼ੋਕਰ ਵਗੈਰਾ ਦੂਜੇ ਮੋਟਰਸਾਈਕਲ ਨੂੰ ਲੱਗਦੇ ਆ, ਅਤੇ ਉਹੀ ਪਾਰਟ ਥੋੜ੍ਹੇ ਸੇਮ ਜਿਹੇ ਆ।
ਅੱਛਾ
ਡਿਸਕ ਬ੍ਰੇਕ ਥੋੜ੍ਹਾ ਬਹੁਤਾ ਹੁੰਦਾ ਹੈ।
ਅੱਛਾ, ਡਿਸਕ ਬ੍ਰੇਕਾਂ ਵੀ ਲੱਗੀਆਂ ਹੋਈਆਂ, ਉਹ ਦੇਖ ਸਕਦੇ ਹੋ ਤੁਸੀਂ ਕਿ ਇਸ ਮੋਟਰਸਾਈਕਲ ਦੇ ਵਿੱਚ ਡਿਸਕ ਬ੍ਰੇਕ।
ਹਾਂਜੀ, ਡਿਸਕ ਲੱਗੀ ਹੋਈ।
ਅੱਛਾ, ਅੱਸੀ ਸੌ ਤੋਂ ਇੱਕ ਸੌ ਦਸ ਸੀਸੀ ਦਾ ਤੁਸੀਂ ਇਹਨੂੰ ਬਣਾ ਦਿੱਤਾ, ਲੋਕਾਂ ਨੇ ਕਿਹਾ ਨਹੀਂ ਕਿ ਇੰਨੇ ਦਾ ਤੁਸੀਂ ਨਵਾਂ ਸਪਲੈਂਡਰ ਲੈ ਲੈਂਦੇ ਜੀ?
ਹਾਂਜੀ ਜੀ, ਲੋਕਾਂ ਦਾ ਤਾਂ ਕੰਮ ਹੈ ਕਹਿਣਾ ਕੁਛ, ਕਦੀ ਕੁਛ ਕਹਿੰਦੇ ਨੇ, ਉਹ ਦੂਜਿਆਂ ਨਹੀਂ ਵੇਖਦੇ, ਜਿਹੜੇ ਕਈ ਮੁੰਡੇ ਨਸ਼ੇ ਵੀ ਕਰਦੇ ਨੇ, ਉਹਨਾਂ ਬਾਰੇ ਤਾਂ ਕੋਈ ਕਹਿੰਦੇ ਨਹੀਂ ਆ, ਅਤੇ ਆਹ ਚੰਗੇ ਰਾਹ ਹੀ ਪਏ ਆਪਾਂ
ਹਾਂ ਹੂੰ ਕੀ ਬਾਤ। ਅੱਛਾ, ਘਰ ਦੇ ਨੇ ਨਹੀਂ ਰੋਕਿਆ ਟੋਕਿਆ, ਕਿਹੜੇ ਕੰਮੀ ਲੱਗੇ ਫਿਰ?
ਜੀ। ਉਹੀ ਗੱਲ ਆਉਂਦੀ ਆ, ਇੰਨੀ ਇੰਨੀ ਜਨਤਾ ਇੱਥੇ ਪੰਜਾਬ ਦੇ ਲੋਕੀ ਲੱਗੇ, ਬੱਚੇ ਆਪਾਂ ਅਠਾਰਾਂ ਸਾਲ ਦੇ ਜਿਵੇਂ ਸਾਰੀ ਯੂਥ ਜਿਵੇਂ ਨਸ਼ੇ ਵੱਲ ਜਾਂਦੀ ਆ ਕੁਛ, ਅਤੇ ਆਪਾਂ ਫਿਰ ਵੀ ਚੰਗੇ ਕੰਮ ਹੀ ਲੱਗੇ ਹਾਂ, ਆਪਣੇ ਦਿਮਾਗ ਲਾ ਕੇ ਕੁਛ।
ਹੂੰ
ਸਾਡਾ ਗੈਰੇਜ ਹੈ ਆਪਣਾ, ਜਿਵੇਂ ਆਪਾਂ ਗੈ ਮਕੈਨਿਜ਼ਮ ਵਾਲੀ ਜਾਣਦੇ ਆ।
ਕੀ ਬਾਤ। ਕੀ ਬਾਤ ਹੈ।
ਮੈਂ ਨਾ I T I ਆਪਣੀ ਕੰਪਲੀਟ ਕੀਤੀ ਹੋਈ ਹੈ ਰਣੀਕੇ ਤੋਂ ਡੀਜ਼ਲ ਮਕੈਨਿਕ ਦੇ ਵਿੱਚ, ਤੇ ਮੈਨੂੰ ਇਹ ਸੀ ਆਪਾਂ ਕੋਈ ਯੂਨੀਕ ਜਿਹਾ ਕਰੀਏ, I T I ਕਰਨ ਦਾ ਕੋਈ ਫਾਇਦਾ ਤੇ ਹੋਵੇ ਜੋ ਆਪਾਂ ਪੜ੍ਹੇ ਲਿਖੇ ਹਾਂ।
ਹੂੰ
ਤੇ ਨਾਲੇ ਬ੍ਰਦਰ ਮੇਰਾ ਤੇ ਆਪਾਂ ਫਿਰ ਨਾਲੇ ਕੀਤਾ ਕੰਮ ਥੋੜ੍ਹਾ ਬਹੁਤ।
ਗੈਰੇਜ ਆ ਕਰਦਾ।
ਤੇ
ਇੱਕ ਤਾਂ ਲੋਕੀ ਕਹਿੰਦੇ ਵੀ ਹੋਣੇ ਕਿ ਚਲੋ ਭਰਾਵਾਂ ਨੇ ਦੋਵਾਂ ਸਾਥ ਕੀਤਾ, ਕਹਿੰਦੇ ਦੋ ਭਰਾ ਇਕੱਠੇ ਹੋਏ ਤਾਂ ਦੁਨੀਆ ਸੜਦੀ ਬੜੀ ਹੈ।
ਹਾਂਜੀ,
ਉਹ ਤੇ ਸਰ
ਸੋ ਇਕੱਠੇ ਹੁੰਦੇ ਦੋ ਲੋਕੀ ਕਿਤੇ ਨਾ ਕਿਤੇ ਕਹਿੰਦੇ ਹੋਣਗੇ ਕਿ ਦੋਵੇਂ ਲੱਗੇ ਹੁੰਦੇ ਆ ਸਾਰੇ ਦਿਨ।
ਕਹਿੰਦੇ ਹੋਣਗੇ, ਪਰ ਲੋਕਾਂ ਦੀ ਸੁਣ ਕੇ ਫਿਰ ਕੀ ਕਰ ਸਕਦੇ ਬੰਦਾ, ਜ਼ਿੰਦਗੀ ਦੀ ਕੋਈ ਕਰ ਥੋੜ੍ਹੀ ਸਕਦਾ ਹੈ। ਲੋਕਾਂ ਦੀ ਨਹੀਂ ਸੁਣਨੀ ਚਾਹੀਦੀ।
ਸਰ ਆਪਣੀਆਂ ਹੁਣ ਉਂਗਲਾਂ ਵੀ ਨਹੀਂ ਸੇਮ ਹੈਗੀਆਂ, ਇੱਦਾਂ ਬੰਦੇ ਕਿੱਦਾਂ ਆਪਣੇ ਕਵਾਂਗੇ ਥਿੰਕਿੰਗ ਸੇਮ ਸਾਰਿਆਂ ਦੀ, ਹਰ ਇੱਕ ਬੰਦੇ ਸਰ ਵੱਖਰੀ ਵੱਖਰੀ ਥਿੰਕ ਹੁੰਦੀ ਆ।
ਆਏ ਹਾਏ ਹਾਏ, ਕੀ ਬਾਤ ਹੈ, ਕਿਆ ਕਿੱਡੀ ਸੋਹਣੀ ਗੱਲ ਆਖੀ ਹੈ ਕਿ ਸਾਡੀਆਂ ਤਾਂ ਉਂਗਲਾਂ ਵੀ ਸੇਮ ਨਹੀਂ ਹੈਗੀਆਂ, ਫਿਰ ਬੰਦੇ ਕਿਵੇਂ ਇੱਥੇ ਸੇਮ ਹੋਣਗੇ?
ਹਾਂਜੀ।
ਕੋ ਕਿਆ ਬਾਤ ਹੈ। ਇੱਕ ਵਾਰ ਝਾਤ ਤੁਸੀਂ ਮਾਰ ਸਕਦੇ ਹੋ ਇਸ ਮੋਟਰਸਾਈਕਲ ਦੀ ਕਿ ਸਲੈਂਸਰ ਤੱਕ। ਅੱਛਾ, ਸਲੈਂਸਰ ਬਾਰੇ ਦੱਸੋ, ਇਹ ਕੀ ਸੋਚ ਕੇ ਇੱਥੇ ਲਗਾਇਆ ਗਿਆ?
ਸਲੈਂਸਰ ਜਿਵੇਂ ਜਿਹੜੇ ਨੋਰਮਲ ਬਾਈਕਸ ਉਹਨਾਂ ਸਲੈਂਸਰ ਥੱਲੇ ਹੁੰਦਾ ਹੈ, ਜੇ ਉਹਨੂੰ ਪਾਣੀ ਚੋਂ ਕੱਢੋਗੇ ਸਲੈਂਸਰ 'ਚ ਪਾਣੀ ਪੈ ਜਾਂਦਾ ਹੈ, ਪਰ ਇਹਦੇ ਸਲੈਂਸਰ ਉੱਤੇ ਆ ਤੇ ਥੋੜਾ ਪਾਣੀ 'ਚੋਂ ਵੀ ਕੱਢ ਸਕਦੇ ਉਹਨਾਂ ਨੂੰ
ਹੂੰ
ਨਾਲੇ ਭਾਜੀ ਆਪਣੀ ਬਾਈਕ ਹੈਗੀ ਨੀਵੀਂ ਥੋੜ੍ਹੀ ਡਾਊਨ ਆ, ਤੇ ਡਾਊਨ ਬਾਈਕ ਆ, ਇਸ ਕਰਕੇ ਜਿਵੇਂ ਆਪਾਂ ਸਲੈਂਸਰ ਇੱਥੇ ਲਗਾਉਂਦੇ ਤੇ ਆਪਣਾ ਜਦੋਂ ਪਾਣੀ 'ਚੋਂ ਕੱਢਣਾ ਸੀ ਉਹ ਸਲੈਂਸਰ 'ਚ ਮਿੰਟੋ ਮਿੰਟ ਪਾਣੀ ਜਾਣਾ ਸੀ।
ਜਿਵੇਂ।
ਜਿਵੇਂ ਸਪਲੈਂਡਰ ਵਗੈਰਾ ਤੁਸੀਂ ਦੇਖਿਆ ਹੋਊਗਾ ਸਲੈਂਸਰ ਥੋੜ੍ਹਾ ਇੱਥੇ ਕੁ ਹੁੰਦਾ ਉਹਦਾ, ਇਹਦਾ ਇਸ ਕਰਕੇ ਲਾਇਆ ਇੱਕ ਤੇ ਪਾਣੀ ਨਾ ਇਹਦੇ ਵਿੱਚ ਜਾਵੇ, ਤੇ ਬਾਕੀ ਥੋੜ੍ਹਾ ਆਪਾਂ ਜਿਵੇਂ ਆਪਾਂ ਬੈਠਣਾ, ਕਿਸੇ ਨੇ ਬੈਠਣਾ ਪੈਰ ਪੂਰ ਲਾ ਕੇ ਸੜੇ ਨਾ ਆਪਣਾ ਪੈਰ ਵੀ।
ਹਾਂਜੀ
ਅੱਛਾ, ਇਹ ਪਹਿਲੀ ਬਾਈਕ ਤਿਆਰ ਕੀਤੀ ਹੈ ਜਾਂ ਫਿਰ ਇਸ ਤੋਂ ਵੀ ਪਹਿਲੇ ਤਿਆਰ ਕੀਤੀਆਂ ਹੋਈਆਂ ਕੋਈ?
ਜੀ, ਇੱਕ ਹੈਗੀ ਛੋਟੀ ਥੋੜੀ ਉਹ ਨੋਰਮਲ ਸਾਈਜ਼ ਥੋੜੀ ਛੋਟੀ।
ਉਹ ਸਰ ਇਸ ਤੋਂ ਵੀ ਛੋਟੀ, ਉਹ ਮੇਬੀ ਇੰਨੀ ਕੁ ਹੋਣੀ ਜੇ, ਜਿਵੇਂ ਕੋਈ
ਹਾਫ ਸਾਈਜ਼ ਹੈ ਇਹਦਾ,
ਹਾਂਜੀ,
ਹਾਂਜੀ ਜਿਵੇਂ ਟਰੱਕ 'ਚੋਂ ਕੋਈ ਥੱਲੋਂ ਨਹੀਂ ਨਿਕਲ ਜਾਂਦਾ, ਉੱਦਾਂ ਦੀ ਬਾਈਕ ਸੀ ਉਹ।
ਉੱਦਾਂ ਦਾ ਸੀ ਤੇ ਉਹ ਥੋੜਾ, ਹਾਂਜੀ ਹਾਂਜੀ, ਤੇ
ਛੋਟਾ ਟਾਰਜ਼ਨ ਤਿਆਰ ਕੀਤਾ ਹੋਇਆ ਤੁਸੀਂ।
ਹਾਂਜੀ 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 ਹਾਂਜੀ।
ਉਹ ਫਰੈਂਡ ਹੀ ਇੱਕ ਔਰ ਥੋੜੇ ਫੈਮਿਲੀ ਫਰੈਂਡ ਹੀ, ਉਹਨਾਂ ਨੇ ਉਹ ਲੈ ਲਈ ਆ ਉਹਨਾਂ ਕੋਲ।
ਹੂੰ ਕੀ ਬਾਤ ਹੈ। ਕਿੰਨੇ ਦੀ ਵੇਚੀ ਸੀਗੀ ਉਹ?
ਜੀ। ਉਹ
ਕਿੰਨੇ ਦੀ ਭਲਾ? ਪੈਂਤੀ
ਪੈਂਤੀ, ਉਹ ਘਰਦਿਆਂ ਨੂੰ ਥੋੜਾ ਜ਼ਿਆਦਾ ਪਤਾ, ਉਹ ਫਰੈਂਡ ਹੀ ਨਾ, ਫੈਮਿਲੀ ਫਰੈਂਡ ਹੀ ਥੋੜੇ।
ਸਰ, ਪੈਂਤੀ ਚਾਲੀ ਤੱਕ ਸੀ ਆਰ ਪੀ ਹੈਗੀ ਸੀ ਉਹ ਸਾਈਜ਼।
ਖਰਚਾ ਕਿੰਨਾ ਕੁ ਆਇਆ ਸੀ?
ਖਰਚਾ
ਖਰਚਾ ਉੱਤੇ ਸਰ ਆ ਗਿਆ ਸੀ ਸਿਕਸਟੀ ਥਾਊਸੈਂਡ ਤੱਕ, ਸਿਕਸਟੀ ਥਾਊਸੈਂਡ।
ਅੱਛਾ, ਸਸਤੀ ਵੇਚਦੀ ਪਰ।
ਹਾਂਜੀ ਹਾਂਜੀ, ਉਹ ਸਰ ਪੁਰਾਣੀ ਹੋ ਗਈ ਸੀ ਨਾ ਬਹੁਤ, ਆਪਾਂ ਚਲਾਈ ਬੜੀ ਆ ਆਪਣਾ ਗਲੀਆਂ ਵਗੈਰਾ 'ਚ ਆਪਣੀ
ਉਹ ਫੈਮਿਲੀ ਫਰੈਂਡ ਹੀ ਆ।
ਅੱਛਾ, ਪਹਿਲੇ ਟੈਸਟਿੰਗ ਕੀਤੀ ਬਣਾ ਕੇ ਵੀ ਕੋਈ ਦਿੱਕਤ ਤੇ
ਰਣਜੀਤ ਸਿੰਘ।
ਹਾਂਜੀ, ਚਲਾਈ ਆ। ਹਾਂਜੀ ਹਾਂਜੀ।
ਨਹੀਂ ਆਉਂਦੀ, ਹਨਾ?
ਹਾਂਜੀ ਹਾਂਜੀ।
ਕੀ ਬਾਤ ਹੈ। ਸੱਠ ਹਜ਼ਾਰ ਦਾ ਖਰਚਾ ਲਗਾ ਕੇ ਗੱਡੀ ਚਲਾਈ ਹੈ ਚੰਗੀ ਤਰ੍ਹਾਂ, ਜਿਹੜੀ ਇਸ ਤੋਂ ਪਹਿਲੇ ਤਿਆਰ ਕੀਤੀ ਸੀ।
ਹੂੰ
ਫਿਰ ਚਲੋ ਰਿਸ਼ਤੇਦਾਰੀ ਦੇ ਵਿੱਚ ਕਹਿੰਦੇ ਪੈਂਤੀ ਚਾਲੀ ਦੀ ਵੇਚਤੀ। ਨਫੇ ਨੁਕਸਾਨ ਹੁੰਦੇ ਰਹਿਣਗੇ, ਪਰ ਜੇਕਰ ਕੰਮ ਵੱਲ ਤੁਰੇ ਆ ਤਾਂ ਪਹਿਲਾਂ ਉਹਦੀ ਪਛਾਣ ਕਰੀਏ ਕਿ ਕੰਮ ਤੁਰੇਗਾ ਕਿੱਥੋਂ ਤੱਕ। ਅੱਛਾ, ਕਹਿ ਸਕਦੇ ਹਾਂ ਅੱਜ ਬੜੇ ਬਹਾਨੇ ਆ ਸਾਡੇ ਕੋਲ, ਏ ਆਈ ਆ ਗਿਆ, ਸਾਡਾ ਤਾਂ ਫਿਊਚਰ ਹੀ ਹੈ ਨਹੀਂ, ਸਾਡੀ ਨੌਕਰੀਆਂ ਖਾ ਲਈਆਂ ਏ ਆਈ ਨੇ।
ਸਰ, ਜਿਹੜਾ ਹੱਥੀਂ ਕੰਮ ਆ ਉਹਦਾ ਕੀ, ਉਹ ਤੇ ਕਿਤੇ ਕਿਉਂ ਉਹ ਥੋੜੀ ਲੈ ਲੂਗਾ ਰੋਬੋਟਸ, ਹੱਥੀਂ ਕੰਮ ਤੇ ਹੱਥੀਂ ਰਹਿਣਾ ਵਾ।
ਰੋਬੋਟਸ ਦੀ ਰੋਬੋਟਸ ਇਹ ਜਿਹੜੇ ਹੱਥੀਂ ਕੰਮਾਂ ਦੀ ਰੀਸ ਨਹੀਂ ਕਰ ਸਕਦੇ, ਹਨਾ?
ਨਹੀਂ ਕਰ ਸਕਦੇ ਸਰ।
ਕੀ ਬਾਤ ਹੈ। ਅੱਛਾ, ਟੈਂਕੀ ਕਿੰਨੇ ਲੀਟਰ ਦੀ ਹੈ ਇਹਦੀ?
ਟੈਂਕੀ ਤਿੰਨ ਤੋਂ ਚਾਰ ਲੀਟਰ ਦੀ।
ਤਿੰਨ ਤੋਂ ਚਾਰ ਲੀਟਰ ਦੀ ਟੈਂਕੀ ਹੈ।
ਹਾਂਜੀ
ਮੌਨਸਟਰ ਤੁਸੀਂ ਨਾਮ ਰੱਖਿਆ, ਯੂਨੀਵਰਸਲ ਇੰਜਨ ਹੈ। ਕਹਿ ਲਈਏ ਕਿ ਇੱਕ ਤੁਸੀਂ ਫਿਲਮਾਂ ਦੇ ਵਿੱਚ ਬੰਬੂ ਕਾਰਡ ਦੇਖਿਆ ਹੋਣਾ, ਪਰ ਤੁਹਾਨੂੰ ਇੱਕ ਅਸਲ ਜ਼ਿੰਦਗੀ ਦੇ ਵਿੱਚ ਬੰਬੂ ਕਾਰਡ ਦਿਖਾ ਦਈਏ, ਕਿਉਂਕਿ ਫਿਲਮਾਂ ਵਾਲਿਆਂ ਦਾ ਤਾਂ ਬਜਟ ਵੀ ਬਥੇਰਾ ਹੁੰਦਾ, ਜਿੰਨਾ ਪੈਸਾ ਕੋ ਉਹਨਾਂ ਲਗਾ ਕੇ ਬੰਬੂ ਕਾਰਡ ਤਿਆਰ ਕਰ ਦੇਣਗੇ, ਬਾਅਦ ਚ ਫਿਰ ਕੂੜੇ ਦੇ ਭਾਅ।
ਹਾਂਜੀ
ਪਰ ਇਹ ਵਿਕੇਗਾ ਸ਼ਾਇਦ, ਜੇਕਰ ਇਸ ਤਰੀਕੇ ਨੌਜਵਾਨ ਲੱਗੇ ਰਹੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਕੰਪਨੀ ਵੀ ਖੜੀ ਕਰਕੇ ਬੈਠੇ ਹੋਣਗੇ। ਤੇ ਅਸੀਂ ਚਾਹੁੰਦੇ ਹਾਂ ਕਿ ਨੌਜਵਾਨ ਪੀੜ੍ਹੀ ਇਸ ਚੀਜ਼ਾਂ ਵੱਲ ਆਉਣ ਅੱਗੇ ਤੇ ਚੰਗੇ ਪਾਸੇ ਲੱਗਣ। ਬਹੁਤ ਸੋਹਣੀ ਗੱਲ ਆਖੀ ਜਦ ਅਸੀਂ ਪੁੱਛਿਆ ਕਿ ਲੋਕਾਂ ਨੇ ਕਿਹਾ ਨਹੀਂ ਕਿ ਇੰਨੇ 'ਚ ਸਪਲੈਂਡਰ ਆ ਜਾਂਦਾ, ਕਿਉਂਕਿ ਅੱਸੀ ਹਜ਼ਾਰ ਦੀ ਲਾਗਤ ਦੇ ਨਾਲ ਇਹ ਬਣਿਆ। ਸੋ ਕਿਤੇ ਨਾ ਕਿਤੇ ਇਹਨਾਂ ਨੇ ਜਵਾਬ ਦਿੱਤਾ ਕਿ ਅਸੀਂ ਬਾਕੀ ਨੌਜਵਾਨਾਂ ਵਾਂਗੂ ਨਸ਼ੇ 'ਚ ਤਾਂ ਨਹੀਂ ਡਿੱਗੇ, ਕਿ ਸਾਡੀਆਂ ਵੀ ਲੱਤਾਂ ਖਿੱਚਣ ਨਾਲੋਂ ਸਾਡਾ ਸਾਥ ਦਿੱਤਾ ਜਾਵੇ ਤਾਂ ਜ਼ਿਆਦਾ ਵਧੀਆ ਗੱਲ ਹੈ। ਅੱਛਾ, ਹੁਣ ਅਸੀਂ ਗੱਲ ਕਰੀਏ ਅੱਗੇ ਦਾ ਕੀ ਪਲਾਨ ਹੈ, ਕੀ ਸੋਚਿਆ, ਕਿੰਨੀ ਕੁ ਬਾਈਕਾਂ ਤਿਆਰ ਕਰਨੀਆਂ ਜੀ ਫਿਲਹਾਲ?
ਜੀ?
ਅੱਗੇ ਤਾਂ ਸਰ ਆਪਣੀ ਇਹ ਵੈਸੇ ਆਪਣੀ ਥਿੰਕਿੰਗ ਨਾਲ ਤੁਹਾਡੀ ਲਾਸਟ ਬਾਈਕ ਆ ਇਹ, ਕਿਉਂਕਿ ਇੱਕ ਵਾਰੀ ਨਾ ਆਪਾਂ ਇੱਦਾਂ ਗੇੜੀ ਲਾਉਂਦੇ ਹਰਜੀਤ ਐਵਨਿਊ ਵਾਲੀ ਸਾਈਡ,
ਬਾਈਕਸ
ਹੂੰ
ਤੇ ਉੱਥੇ ਪੁਲਿਸ ਵਾਲਿਆਂ ਨੇ ਘੇਰਿਆ ਉਹਨੂੰ ਦੋਵਾਂ ਨੂੰ ਹੀ, ਤੇ ਕਹਿੰਦੇ ਜਾਂ ਤੇ ਪੁੱਤ ਬਾਈਕ ਲਾਇਓ ਤੇ ਜਾਂ ਤੇ ਇਹ ਕੰਮ ਬੰਦ ਕਰ ਦਿਓ। ਫਿਰ ਆਪਣੇ ਚਾਚੇ ਦੀ ਥੋੜ੍ਹੀ ਰਿਸ਼ਤੇਦਾਰੀ ਹੈਗੀ ਸੀ, ਨੋਨ 'ਚ ਹੈਗੇ ਸੀ ਪੁਲਿਸ ਵਾਲੇ, ਫਿਰ ਉਹਨਾਂ ਨੇ ਛਡਾਇਆ।
ਤੇ ਥੋੜ੍ਹਾ।
ਤੇ ਉਸ ਤੋਂ ਬਾਅਦ ਆਪਣੀ ਜਿਵੇਂ ਤੁਸੀਂ ਦੇਖ ਸਕਦੇ ਹੋ ਆਪਣੀ ਵਰਕਸ਼ਾਪ ਵੀ ਹੈਗੀ ਆ, ਮੇਨ ਆਪਣਾ ਗੱਡੀਆਂ ਦਾ ਕੰਮ ਆ ਇਹ।
ਹੂੰ
ਤੇ ਵੈਸੇ ਨਾ ਅੱਜ ਤੋਂ ਦੋ ਕੁ ਸਾਲ ਪਹਿਲਾਂ ਆਪਾਂ ਵੀਡੀਓ ਦੇਖੀ ਸੀ ਇੱਕ, ਤੇ ਰਿਸ਼ੂ ਆਂਦਾ ਕਿ ਯਾਰ ਆਪਾਂ ਵੀ ਇੱਦਾਂ ਬਾਈਕ ਲੈ ਕੇ ਆਈਏ।
ਹਾਂਜੀ
ਮੈਂ ਕਿਹਾ ਲੈ ਕੇ ਨਹੀਂ ਆਉਣੀ, ਆਪਾਂ ਬਣਾਉਣੀ ਆ ਖੁਦ।
ਕੀ ਬਾਤ ਹੈ, ਜਿੱਦ ਹੁੰਦੀ ਹੈ ਇੱਕ, ਹਨਾ?
ਤੇ ਫਿਰ ਆਪਾਂ ਹਾਂਜੀ ਜੇਦ ਹੁੰਦੀ ਆ, ਫਿਰ ਜੇਦ ਕੀਤੀ ਪੂਰੀ, ਫਿਰ ਬਸ ਆਪਾਂ ਵੇਖੋ ਕੀਤੀ ਤੁਹਾਡੇ ਸਾਹਮਣੇ ਤਿਆਰ ਵੀਡੀਓ ਵੀਡੀਓ।
ਹਾਂਜੀ,
ਅਸੀਂ ਕੰਮ ਕੁ ਛੱਡਣਾ ਸੀ, ਕੰਮ ਕਰਕੇ ਇਹਨੂੰ ਰਜਿਸਟਰਡ ਕਰਾਵਾਂਗੇ, ਫਿਰ ਇੱਕ ਕੰਪਨੀ ਲਾਂਚ ਕਰਾਂਗੇ ਕਿ
ਉਹ
ਨਹੀਂ ਸਰ, ਉਹ ਫਾਈਨੈਂਸ਼ੀਅਲ ਬੜਾ ਉਹਦੇ ਵਾਸਤੇ ਪੈਸਾ ਚਾਹੀਦਾ ਵਾ।
ਤੇ ਕੋਈ ਨਹੀਂ ਕਮਾਵਾਂਗੇ, ਏਡੀ ਕਿਹੜੀ ਗੱਲ ਹੈ ਜੀ।
ਕਮਾਵਾਂਗੇ। ਹਾਂਜੀ,
ਨਹੀਂ ਉਹ ਸਰ ਹੁਣ ਫਿਰ ਹੌਲੀ ਹੌਲੀ ਆਪਾਂ ਵੱਖਰਾ ਵੱਖਰਾ ਸਟੈਪ ਲਵਾਂਗੇ। ਹੁਣ ਜਿਵੇਂ ਅਠਾਰਾਂ ਸਾਲ ਏਜ ਆ, ਤੁਹਾਨੂੰ ਪਤਾ ਆਪਾਂ ਜਿਵੇਂ ਸ਼ਾਰਕ ਟੈਂਕ ਆਪਾਂ ਦੇਖੀਦਾ ਵਾ, ਉੱਥੇ ਵੀ ਮਿਨੀਮਮ ਏਜ ਆਪਾਂ ਨੂੰ ਚਾਹੀਦੀ ਆ ਵੀਹ ਤੋਂ ਇੱਕੀ ਸਾਲ ਤੱਕ।
ਜੀ। ਇੱਕੀ ਸਾਲ
ਇਸ ਕਰਕੇ ਸਰ ਦੋ ਸਾਲ ਆਪਾਂ ਹੋਰ ਸਕਿੱਲ ਕਰਾਂਗੇ, ਹੋਰ ਆਪਣਾ ਸਿੱਖਾਂਗੇ ਵੱਧ ਤੋਂ ਵੱਧ, ਫਿਰ ਦੇਖਾਂਗੇ।
ਹਜੇ ਗੈਰੇਜ ਦਾ ਕੰਮ ਕਰਨੇ ਆ
ਮਤਲਬ ਸੁਪਨਾ ਇੱਕ ਹੈਗਾ ਕਿ ਸ਼ਾਰਕ ਟੈਂਕ ਦੇ ਵਿੱਚ ਜਾਣਾ ਹੈ ਬਾਈਕ ਲੈ ਕੇ।
ਵੇਖੋ ਸਰ ਜੇ ਤੇ ਵਾਹਿਗੁਰੂ ਨੇ ਚਾਹਿਆ ਤਾਂ ਕਰ ਲਾਂਗੇ ਜ਼ਰੂਰ, ਬਾਕੀ ਕਿਸਮਤ ਦੇ ਭਰੋਸੇ, ਬਾਕੀ
ਜੇ ਰੱਬ ਨੇ ਚਾਹਿਆ।
ਅੱਛਾ, ਮਿਹਨਤ ਨਹੀਂ ਛੱਡਣੀ, ਘਰਾਂ 'ਚ ਗੱਲਾਂ ਬਹਿ ਕੇ ਮਾਰਨੀਆਂ ਸੌਖੀਆਂ।
ਮਿਹਨਤ ਨਹੀਂ ਛੱਡਾਂਗੇ।
ਅਸੀਂ ਦੇਖ ਲੈਂਦੇ ਸ਼ਾਰਕ ਟੈਂਕ 'ਚ ਇੰਨੇ ਦਾ ਬਿਜ਼ਨਸ ਆਇਆ। ਕੁਝ ਲੋਕ ਇਹ ਵੀ ਕਹਿੰਦੇ ਕਿ ਸਿਰਫ ਇੱਕ ਵਿਊਜ਼ ਦੇ ਖਾਤਰ ਹੈ, ਵਿਊਸ਼ਿਪ ਟੀ ਆਰ ਪੀ ਲੈਣ ਖਾਤਰ ਹੈ, ਪਰ ਮੁੰਡਿਆਂ ਦਾ ਸੁਪਨਾ ਹੈ ਕਿ ਅਠਾਰਾਂ ਸਾਲ ਦੀ ਉਮਰ ਹੈ, ਮਿਨੀਮਮ ਵੀਹ ਸਾਲ ਘੱਟੋ ਘੱਟ ਚਾਹੀਦੀ ਹੈ ਸ਼ਾਰਕ ਟੈਂਕ ਦੇ ਵਿੱਚ ਜਾਣ ਲਈ, ਤੇ ਜੇਕਰ ਰੱਬ ਚਾਹਵੇ ਤਾਂ ਉੱਥੇ ਵੀ ਹੋ ਕੇ ਆਵਾਂਗੇ। ਇੱਕ ਵਾਰ ਤੁਹਾਨੂੰ ਦਿਖਾਈਏ ਕਿ ਕਿਸ ਤਰੀਕੇ ਕੱਲੀ ਕੱਲੀ ਚੀਜ਼ ਵੱਲ ਦੇਖੀਏ ਤਾਂ ਡਿਟੇਲਿੰਗ ਦੇ ਵਿੱਚ ਦਿਖ ਰਹੀ ਹੈ, ਇਹ ਨਹੀਂ ਕਿ ਘੜਮੱਸ ਜਿਹਾ ਪਿਆ ਹੋਇਆ, ਕੋਈ ਗੁੰਝਲ ਪਏ ਹੋਏ ਹੈ। ਸੋ ਸਲੈਂਸਰ ਦੀ ਗੱਲ ਕਰ ਲਈਏ, ਉਹ ਵੀ ਇਸ ਤਰੀਕੇ ਤਿਆਰ ਕੀਤਾ ਗਿਆ ਕਿ ਥੱਲੇ ਪਾਣੀ ਦੇ ਵਿੱਚ ਜਿਹੜਾ ਉਹ ਨਾ ਡੁੱਬੇ ਜਾਂ ਬਾਈਕ ਬੰਦ ਨਾ ਹੋ ਜੇ। ਸੋ ਕਿਤੇ ਨਾ ਕਿਤੇ ਕਹਿ ਲਈਏ ਕਿ ਚਲੋ ਇਹ ਵੀ ਕਾਨੂੰਨਾਂ ਦੇ ਵਿੱਚ ਰਹਿ ਕੇ ਚੱਲੇ ਆ ਕਿ ਕਿਤੇ ਨਾ ਕਿਤੇ ਜੇਕਰ ਗੇੜੀ ਲਾਣ ਗਏ ਸੀਗੇ, ਚਲਾਉਣ ਗਏ ਸੀਗੇ ਉਹਨੂੰ, ਤਾਂ ਪ੍ਰਸ਼ਾਸਨ ਨੇ ਰੋਕਿਆ, ਜਾਂ ਤਾਂ ਕੰਮ ਬੰਦ ਕਰ ਦਿਓ ਜਾਂ ਤਾਂ ਫਿਰ ਇਹਨੂੰ ਰਜਿਸਟਰਡ ਕਰਾ ਲਓ। ਚਲੋ ਹੁਣ ਪੈਸੇ ਦੀ ਕਮੀ ਕਰਕੇ ਉਹਨਾਂ ਨੇ ਆਖਿਆ ਕਿ ਜੋ ਜੋ ਅੱਗੇ ਪਲਾਨਸ ਹੋਣਗੇ ਉਵੇਂ ਉਵੇਂ ਚੱਲਾਂਗੇ, ਜੇਕਰ ਪੈਸੇ ਆਉਂਦੇ ਗਏ ਤਾਂ ਇਹਨੂੰ ਰਜਿਸਟਰਡ ਵੀ ਕਰਾਵਾਂਗੇ। ਸੋ ਅੱਗੇ ਦਾ ਸੁਪਨਾ ਕੀ ਸੋਚਿਆ ਹੋਇਆ ਜੀ?
ਸੁਪਨਾ ਅੱਗੇ ਦਾ ਹਜੇ ਗੈਰੇਜ ਥੋੜ੍ਹਾ ਆਪਾਂ ਕਰਨਾ ਵਾ ਆਪਣਾ, ਗੱਡੀਆਂ ਦਾ ਕੰਮ ਸਾਡਾ ਮੇਨ, ਤੇ ਉਹ ਕਰਾਂਗੇ ਤੇ ਉਹ ਗਾਂਹ ਵੇਖਾਂਗੇ ਜੇ ਹੋਇਆ ਕਿ ਆਪਾਂ ਜਾ ਸਕਦੇ ਹਾਂ, ਸਾਡੇ ਆਪਾਂ ਗਵਰਨਮੈਂਟ ਹੋ ਗਈ ਰਜਿਸਟਰਡ ਤੇ ਰੱਬ ਦੀ ਸੁੱਖ ਨਾਲ ਕਰਾਂਗੇ ਫਿਰ।
ਹੂੰ ਹੂੰ ਕੀ ਬਾਤ ਹੈ। ਅੱਛਾ, ਫਿਰ ਘਰ ਦੇ ਵਿੱਚ ਸਾਥ ਹੈਗਾ ਪੂਰਾ?
ਬਾਕੀ ਸਰ ਇਹ ਆਪਣੇ
ਘਰ ਦੇ ਵਿੱਚ ਸਾਥ ਹਾਂਜੀ ਹੈ।
ਕਹਿੰਦੇ ਆ ਚਲੋ ਇਸੇ ਕੰਮ ਦੇ ਵਿੱਚ।
ਹਾਂਜੀ, ਗੈਰੇਜ ਕਿਉਂਕਿ ਉਹ ਸਾਡਾ ਤੀਹ ਸਾਲ ਪੁਰਾਣਾ ਬਿਜ਼ਨਸ ਹੈ ਨਾ, ਉਹ ਗੱਡੀਆਂ ਦਾ ਹੀ, ਮਕੈਨਿਕੀ ਦਾ ਹੀ, ਤੇ ਫਿਰ ਉਹ ਸਪੋਰਟ ਤੇ ਹੈਗੀ ਹੈ ਕੰਮ ਤੇ, ਕਿ ਇਹ ਗਲਤ ਥੋੜ੍ਹੀ ਕੰਮ ਕੋਈ ਨਸ਼ੇ ਵੱਲ ਥੋੜ੍ਹੀ ਜਾ ਰਹੇ ਆ।
ਹੂੰ ਦਰਸ਼ਕਾਂ ਨੂੰ ਕੀ ਕਹੋਗੇ? ਕਾਫੀ ਨੌਜਵਾਨ ਨਸ਼ਿਆਂ 'ਚ ਵੜੇ ਹੋਏ ਆ ਜੀ,
ਸਰ ਕਰ ਕਹਿਣਾ ਕੀ ਆ, ਬਸ ਆਪਣੀ ਮਿਹਨਤ ਕਰੋ, ਮੰਗ ਕੇ ਨਾ ਖਾਓ, ਜਿੰਨਾ ਤੁਹਾਡੇ ਕੋਲ ਹੋ ਸਕਦਾ ਉਨੀ ਤੁਸੀਂ ਮਿਹਨਤ ਕਰੋ।
ਤੇ ਨਸ਼ੇ ਵੱਲ ਨਾ ਜਾਓ, ਨਸ਼ੇ ਕਿਉਂਕਿ ਜ਼ਿੰਦਗੀ ਤਬਾਹ ਆ, ਨਸ਼ੇ ਦਾ ਕੀ ਆ, ਜੇ ਬੰਦਾ ਦੂਜਾ ਕੋਈ ਸ਼ੌਂਕ ਪਾਲੇ, ਕੋਈ ਦੂਜਾ ਨਸ਼ਾ ਪਾਲੇ ਜ਼ਿੰਦਗੀ ਦਾ, ਕੀ ਆਪਾਂ ਟਾਰਗੇਟ ਅਚੀਵ ਕਰਨਾ ਵਾ, ਉਹ ਨਸ਼ਾ ਬੰਦਾ ਕਰੇ ਫਿਰ ਤੇ ਜ਼ਿੰਦਗੀ ਸਾਡੀ ਸਫਲ ਹੋਊਗੀ ਨਾ, ਕਿ ਲੋਕੀ ਵੇਖ ਕੇ ਸੜੋਗੇ ਫਿਰ ਸਾਡੇ ਤੋਂ।
ਨਸ਼ੇ ਵਾਲਿਆਂ ਨੂੰ ਕਿਆ ਕਿਆ ਬਾਤ।
ਸੋ ਪਹਿਲਾਂ ਤਾਂ ਇੱਕ ਵਾਰ ਮੈਂ ਚਾਹੁੰਦਾ ਇਹ ਚੰਗੀ ਤਰ੍ਹਾਂ ਮੋਟਰਸਾਈਕਲ ਦਿਖਾ ਦਿੱਤਾ ਜਾਵੇ। ਸੌ ਤੋਂ ਇੱਕ ਸੌ ਦਸ ਸੀਸੀ ਦਾ ਮੋਟਰਸਾਈਕਲ ਹੈ ਤੇ ਸਿਰਫ ਦੋ ਭਰਾ ਅਠਾਰਾਂ ਸਾਲਾਂ ਦੇ ਇਹਨਾਂ ਨੇ ਤਿਆਰ ਕਰ ਦਿੱਤਾ ਗਿਆ। ਦੋਨਾਂ ਦੀ ਅਠਾਰਾਂ ਅਠਾਰਾਂ ਸਾਲ ਦੀ ਉਮਰ ਹੈ ਤੇ ਸ਼ਾਇਦ ਪਰਿਵਾਰ ਦਾ ਇੱਕ ਬਿਜ਼ਨਸ ਹੈ ਮਕੈਨਿਕ ਦਾ, ਉੱਥੋਂ ਹੀ ਅਸੀਂ ਸਿੱਖ ਲਿਆ ਕਿਵੇਂ ਇਹਨੂੰ ਬਿਜ਼ਨਸ ਨੂੰ ਅੱਗੇ ਵਧਾਉਣਾ। ਸੋ ਲੋਕੀ ਆਖ ਦਿੰਦੇ ਆ ਸਿਲਵਰ ਸਪੂਨ ਲੈ ਕੇ ਲੋਕੀ ਪੈਦਾ ਹੁੰਦੇ ਆ, ਜਾਂ ਕਹਿ ਲਈਏ ਆਮ ਭਾਸ਼ਾ 'ਚ ਸਮਝਾਈਏ ਤਾਂ ਜੱਦੀ ਪੁਸ਼ਤੀ ਪੀੜ੍ਹੀਆਂ ਤੋਂ ਜਿਹੜੇ ਕੰਮ ਮਿਲੇ ਹੁੰਦੇ ਆ। ਪਰ ਕਹਿੰਦੇ ਆ ਸਿਫਤ ਦੀ ਗੱਲ ਉਹ ਹੁੰਦੀ ਹੈ, ਜੇਕਰ ਜੱਦੀ ਪੁਸ਼ਤੀ ਕਿਸੇ ਨੇ ਕੰਮ ਦਿੱਤਾ ਤਾਂ ਉਹਨੂੰ ਵਧਾਉਣਾ ਹੈ, ਕਦੇ ਘਟਾਉਣ ਵੱਲ ਨਾ ਜਾਈਏ। ਸੋ ਜਿਵੇਂ ਹੀ ਇਹਨਾਂ ਨੂੰ ਬਿਜ਼ਨਸ ਜਿਸ ਤਰੀਕੇ ਉੱਥੇ ਤੋਂ ਸਿੱਖਣ ਨੂੰ ਮਿਲਿਆ, ਉਹਨਾਂ ਨੇ ਬਾਈਕ ਤਿਆਰ ਕੀਤੀ, ਇੱਕ ਛੋਟਾ ਟਾਰਜ਼ਨ ਕਿ ਜਿਵੇਂ ਟਰੱਕ ਥੱਲੋਂ ਵੀ ਲੰਘ ਜਾਂਦਾ, ਫਿਰ ਇਹ ਬਾਈਕ ਤਿਆਰ ਕੀਤੀ। ਸੋ ਕਿਤੇ ਨਾ ਕਿਤੇ ਅੱਗੇ ਪੈਸੇ ਦੀ ਘਾਟ ਹੈ, ਪਰ ਕਹਿੰਦੇ ਆ ਕਿ ਜਿਵੇਂ ਜਿਵੇਂ ਸਾਡੇ ਪੈਸੇ ਬਣਦੇ ਜਾਣਗੇ ਉਵੇਂ ਉਵੇਂ ਗਵਰਨਮੈਂਟ ਰਜਿਸਟਰਡ ਕਰਾ ਕੇ ਇੱਕ ਕੰਪਨੀ ਵੀ ਖੜੀ ਕਰਾਂਗੇ। ਸੋ ਮੈਨੂੰ ਲੱਗਦਾ ਕਿ ਨਸ਼ਿਆਂ ਵੱਲ ਜਾਣ ਦਾ ਕਿਤੇ ਨਾ ਕਿਤੇ ਕਾਰਨ ਸਾਡਾ ਇਹੀ ਹੈ ਕਿ ਅਸੀਂ ਵਿਹਲੇ ਰਹਿ ਜਾਂਦੇ ਹਾਂ, ਸਾਨੂੰ ਕੋਈ ਚੱਜ ਦੀ ਚੀਜ਼ ਨਹੀਂ ਲੱਭਦੀ, ਨਾ ਅਸੀਂ ਕ੍ਰੀਏਟੀਵਿਟੀ ਵੱਲ ਜਾਂਦੇ ਹਾਂ, ਆਪਣਾ ਦਿਮਾਗ ਨਹੀਂ ਵਰਤਦੇ, ਤਾਂ ਕਿਤੇ ਨਾ ਕਿਤੇ ਨਸ਼ਿਆਂ ਵੱਲ ਸਾਡਾ ਜਾਣਾ ਲਾਜ਼ਮੀ ਹੁੰਦਾ। ਸੋ ਜਿਉਂ-ਜਿਉਂ ਅਸੀਂ ਕ੍ਰੀਏਟੀਵਿਟੀ ਕਰਾਂਗੇ, ਜਿਉਂ-ਜਿਉਂ ਅਸੀਂ ਕੰਮਾਂ ਵੱਲ ਰੁੱਝਾਂਗੇ, ਆਪਣੇ ਹੱਥੀਂ ਕੰਮਾਂ ਵੱਲ ਜਾਵਾਂਗੇ, ਤਾਂ ਸਾਡਾ ਨਸ਼ਿਆਂ ਵੱਲ ਰੁਝਾਨ ਜਿਹੜਾ ਘੱਟ ਜਾਏਗਾ ਤੇ ਚੰਗੇ ਪਾਸੇ ਲੱਗ ਕੇ ਅਸੀਂ ਪੰਜਾਬ ਨੂੰ ਫਿਰ ਸੋਨੇ ਦੀ ਚਿੜੀ ਅਖਵਾਉਣਾ, ਤਾਂ ਇਵੇਂ ਨਹੀਂ ਅਖਵਾਇਆ ਜਾਏਗਾ ਘਰਾਂ 'ਚ ਗੱਲਾਂ ਮਾਰ ਕੇ। ਸੋ ਇਹਨਾਂ ਨੌਜਵਾਨਾਂ ਦਾ ਸਾਥ ਦਿਓ, ਕਮੈਂਟਾਂ ਦੇ ਵਿੱਚ ਲੱਤਾਂ ਨਾ ਖਿੱਚਿਓ। ਇੰਨਾ ਕਹਿੰਦੇ ਇਜਾਜ਼ਤ ਆਵਾਂਗਾ। Surkhab Tv ਦੇ ਲਈ ਮੈਂ ਦਮਨਦੀਪ ਸਿੰਘ ਅੰਮ੍ਰਿਤਸਰ।